ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਪੰਜਾਬ ਸਰਕਾਰ ਇੱਕ ਵੱਡਾ ਕਦਮ ਚੁੱਕਣ ਜਾ ਰਹੀ ਹੈ, ਜਿਹਦੇ ਤਹਿਤ ਤੁਹਾਨੂੰ ਹੁਣ ਵਹੀਕਲ ਚਲਾਉਣਾ ਮਹਿੰਗਾ ਪਵੇਗਾ, ਯਾਨੀ ਕਿ Green Tax ਲਗਾਇਆ ਜਾ ਰਿਹਾ ਹੈ। ਜਿਹੜੇ ਲੋਕ ਪੈਟਰੋਲ ਡੀਜ਼ਲ ਦੇ ਉੱਤੇ ਆਧਾਰਿਤ ਵਹੀਕਲਾਂ ਦਾ ਇਸਤੇਮਾਲ ਕਰਦੇ ਨੇ, ਨਿੱਜੀ ਤੌਰ ਦੇ ਉੱਤੇ ਉਹਨਾਂ ਨੇ ਵਹੀਕਲ ਰੱਖੇ ਨੇ, ਜਿਨ੍ਹਾਂ ਨੂੰ ਨਾਨ ਟਰਾਂਸਪੋਰਟ ਵਹੀਕਲ ਕਿਹਾ ਜਾਂਦਾ ਹੈ, ਕਿ ਤੁਸੀਂ ਆਪਣੇ ਆਪਸੀ ਜਿਹੜੇ ਆਉਣ ਜਾਣਾ ਉਹਦੇ ਵਾਸਤੇ ਇਹਨਾਂ ਵਹੀਕਲਾਂ ਦੀ ਵਰਤੋਂ ਕਰਦੇ ਹੋ, ਤਾਂ ਇਹਦੇ ਉੱਤੇ ਜਿਹੜੀ ਇੱਕ ਸਲੈਬ ਨਿਰਧਾਰਤ ਕਰ ਦਿੱਤੀ ਗਈ ਹੈ ਕਿ ਕਿੰਨਾ ਕੁ ਟੈਕਸ ਤੁਹਾਨੂੰ ਦੇਣਾ ਪਵੇਗਾ। ਖਾਸ ਤੌਰ ਦੇ ਉੱਤੇ ਜਿਹੜੀਆਂ ਪੰਦਰਾਂ ਸਾਲ ਦੀ ਉਮਰ ਹੰਢਾ ਚੁੱਕੀਆਂ ਗੱਡੀਆਂ ਨੇ, ਵਹੀਕਲ ਨੇ, ਮੋਟਰਸਾਈਕਲ ਨੇ, ਉਹਨਾਂ ਵਾਸਤੇ ਵੀ ਟੈਕਸ ਦੇਣਾ ਪਵੇਗਾ। ਅੱਠ ਸਾਲ ਤੋਂ ਵੱਧ ਜਿਨ੍ਹਾਂ ਨੂੰ ਸਮਾਂ ਹੋ ਚੁੱਕਿਆ ਵਹੀਕਲ ਖਰੀਦੇ ਹੋਏ, ਉਹਨਾਂ ਨੂੰ ਵੀ ਟੈਕਸ ਅਦਾ ਕਰਨਾ ਪਵੇਗਾ। ਸਾਲਾਨਾ ਟੈਕਸ ਆ, ਉਹਦੀ ਸਲੈਬ ਤੁਹਾਡੀ ਜਿਹੜੀ ਥੋੜ੍ਹੀ ਜਿਹੀ ਦੱਸ ਦਿੰਨੇ ਆ, ਕਿਉਂਕਿ ਜਦੋਂ ਰਜਿਸਟ੍ਰੇਸ਼ਨ ਤੁਸੀਂ ਕਰਵਾਉਣ ਜਾਂਦੇ ਹੋ, ਕਈ ਵਾਰ ਰੀਨਿਊ ਕਰਵਾਉਣ ਜਾਂਦੇ ਹੋ ਆਪਣੀ ਆਰਸੀ ਨੂੰ, ਰਜਿਸਟ੍ਰੇਸ਼ਨ ਕਾਪੀ ਨੂੰ, ਤਾਂ ਉਦੋਂ ਇਹ ਟੈਕਸ ਤੁਹਾਨੂੰ ਪੇ ਕਰਨਾ ਪਵੇਗਾ। ਤੇ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਪੰਦਰਾਂ ਸਾਲ ਪੁਰਾਣੇ ਵਹੀਕਲਾਂ ਦੀ। ਪੰਦਰਾਂ ਸਾਲ ਪੁਰਾਣੇ ਜਿਹੜੇ ਨਾਨ ਟਰਾਂਸਪੋਰਟ ਵਹੀਕਲ ਨੇ, ਜਿਹਦੇ ਵਿੱਚ ਮੋਟਰਸਾਈਕਲ ਆਉਂਦੇ ਨੇ, ਟੂ ਵੀਲਰ, ਸਕੂਟੀਜ਼ ਆਉਂਦੀਆਂ ਨੇ, ਉਹਨਾਂ ਦੇ ਮਾਲਕਾਂ ਨੂੰ ਪੰਜ ਸੌ ਰੁਪਈਆ ਜਿਹੜਾ ਉਹ ਸਾਲਾਨਾ ਟੈਕਸ ਦੇਣਾ ਪਵੇਗਾ। ਤੇ ਇਸ ਤੋਂ ਇਲਾਵਾ ਜਿਹੜੇ ਡੀਜ਼ਲ ਦੇ ਉੱਤੇ ਚੱਲਣ ਵਾਲੇ ਅਜਿਹੇ ਵਾਹਨ ਨੇ, ਟੂ ਵੀਲਰ ਵੈਸੇ ਬਹੁਤ ਘੱਟ ਹੁੰਦੇ ਨੇ, ਉਹਨਾਂ ਨੂੰ ਇੱਕ ਹਜ਼ਾਰ ਰੁਪਈਆ Green Tax ਦੇਣਾ ਪਵੇਗਾ। ਇਸੇ ਤਰ੍ਹਾਂ ਜਿਹੜੇ ਫੋਰ ਵੀਲਰ ਨੇ, ਜਿਹਦੇ ਵਿੱਚ ਗੱਡੀਆਂ, ਕੈਬਸ ਆ ਜਾਂਦੀਆਂ ਨੇ, ਉਹਨਾਂ ਦੇ ਲਈ ਜਿਹੜੇ ਪੰਦਰਾਂ ਸੌ ਸੀਸੀ ਇੰਜਨ ਤੋਂ ਥੱਲੜੇ ਵਾਲੇ ਨੇ, ਉਹਨਾਂ ਨੂੰ ਤਿੰਨ ਹਜ਼ਾਰ ਜੇਕਰ ਉਹ ਪੈਟਰੋਲ ਦੇ ਉੱਤੇ ਚੱਲਦੇ ਨੇ ਵਹੀਕਲ, ਤੇ ਜੇਕਰ ਉਹ ਡੀਜ਼ਲ ਵਾਲੇ ਵਾਹਨ ਨੇ ਤਾਂ ਉਹਨਾਂ ਨੂੰ ਚਾਰ ਹਜ਼ਾਰ ਰੁਪਈਆ Green Tax ਭਰਨਾ ਪਵੇਗਾ। ਤੇ ਇਸੇ ਦੇ ਚੱਲਦਿਆਂ ਪੰਦਰਾਂ ਸੌ ਸੀਸੀ ਤੋਂ ਜਿਹੜੇ ਪੈਟਰੋਲ ਵਾਲੇ ਦੋ ਪਹੀਆ ਵਾਹਨ ਨੇ, ਉੱਪਰ ਵਾਲੇ ਨੇ, ਉਹਨਾਂ ਨੂੰ ਚਾਰ ਹਜ਼ਾਰ ਤੇ ਡੀਜ਼ਲ ਵਾਹਨ ਨੇ ਜਿਹੜੇ ਉਹਨਾਂ ਨੂੰ ਛੇ ਹਜ਼ਾਰ ਰੁਪਈਆ ਜਿਹੜਾ ਟੈਕਸ ਭਰਨਾ ਪਵੇਗਾ। ਤੇ ਇਸੇ ਦੇ ਚੱਲਦਿਆਂ ਜਿਹੜੇ ਅੱਠ ਸਾਲ ਦੀ ਮਿਆਦ ਪੁਗਾ ਚੁੱਕੇ ਵਹੀਕਲ ਨੇ, ਚਾਹੇ ਉਹ ਮੋਟਰਸਾਈਕਲ ਆ ਤੁਹਾਡਾ, ਚਾਹੇ ਉਹ ਸਕੂਟੀ ਆ, ਤਾਂ ਉਹਨਾਂ ਨੂੰ ਵੀ ਟੈਕਸ ਭਰਨਾ ਪਵੇਗਾ। ਅੱਠ ਸਾਲ ਤੋਂ ਬਾਅਦ ਹਰ ਸਾਲ ਤੁਹਾਨੂੰ ਟੈਕਸ ਦੇਣਾ ਪਵੇਗਾ। ਮੋਟਰਸਾਈਕਲ ਦੇ ਲਈ ਦੋ ਸੌ ਰੁਪਈਆ, ਸਕੂਟੀ ਦੇ ਲਈ ਦੋ ਸੌ ਰੁਪਈਆ। ਥ੍ਰੀ ਵੀਲਰ ਜਿਹੜੇ ਨੇ, ਜਿਹੜੇ ਇਧਰੋਂ ਆਵਾਜਾਈ ਲੈ ਕੇ ਜਾਂਦੇ ਨੇ ਜਾਂ ਲੋਕਾਂ ਨੂੰ ਲੈ ਕੇ ਜਾਂਦੇ ਨੇ, ਉਹਨਾਂ ਨੂੰ ਵੀ ਤਿੰਨ ਸੌ ਰੁਪਈਆ ਟੈਕਸ ਦੇਣਾ ਪਵੇਗਾ ਜੇਕਰ ਅੱਠ ਸਾਲ ਦੀ ਮਿਆਦ ਲੰਘ ਚੁੱਕੀ ਹੈ। ਤੇ ਜਿਹੜੇ ਮੋਟਰ ਕੈਬ ਨੇ, ਮੈਕਸੀ ਕੈਬ ਵਗੈਰਾ ਨੇ, ਉਹਨਾਂ ਨੂੰ ਪੰਜ ਸੌ ਰੁਪਈਆ ਸਾਲਾਨਾ ਭਰਨਾ ਪਵੇਗਾ। ਲਾਈਟ ਮੋਟਰ ਜਿਹੜੇ ਨੇ, ਉਹਨਾਂ ਨੂੰ ਪੰਦਰਾਂ ਸੌ ਰੁਪਈਆ ਭਰਨਾ ਪਵੇਗਾ ਸਾਲਾਨਾ। ਮੀਡੀਅਮ ਮੋਟਰ ਵਹੀਕਲ ਹੁੰਦੇ ਨੇ ਜਿਹੜੇ ਸਮਾਨ ਨੂੰ ਇਧਰੋਂ ਉਧਰੋਂ ਲੈ ਕੇ ਜਾਂਦੇ ਨੇ, ਲੋਕਾਂ ਨੂੰ ਲੈ ਕੇ ਜਾਂਦੇ ਨੇ, ਉਹਨਾਂ ਨੂੰ ਦੋ ਹਜ਼ਾਰ ਰੁਪਈਆ, ਤੇ ਜਿਹੜੇ ਹੈਵੀ ਵਹੀਕਲ ਨੇ ਉਹਨਾਂ ਨੂੰ ਪੱਚੀ ਸੌ ਰੁਪਈਏ ਸਾਲਾਨਾ ਭਰਨਾ ਪਵੇਗਾ। ਇਹਦੇ ਲਈ ਨੋਟੀਫਿਕੇਸ਼ਨ ਇੱਕ ਜਾਰੀ ਹੋ ਚੁੱਕਿਆ, ਯਾਨੀ ਕਿ ਆਮ ਲੋਕਾਂ ਦੀ ਜੇਬ ਦੇ ਉੱਤੇ ਵੱਡਾ ਬੋਝ ਪੈਂਦਾ ਨਜ਼ਰ ਆ ਰਿਹਾ ਹੈ। ਪੰਜਾਬ ਸਰਕਾਰ ਦਾ ਇਹ ਫੈਸਲਾ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹਨੂੰ ਲਾਗੂ ਵੀ ਕਰ ਦਿੱਤਾ ਜਾਵੇਗਾ।
ਤੇ ਇਹਦੇ ਨਾਲ ਸਰਕਾਰ ਨੂੰ ਸਤਾਸੀ ਕਰੋੜ ਤੋਂ ਜ਼ਿਆਦਾ ਦੀ ਆਮਦਨ ਹੋਵੇਗੀ। ਹਾਲਾਂਕਿ ਸਰਕਾਰ ਨੇ ਕਿਹਾ ਸੀਗਾ ਕਿ ਅਸੀਂ ਆਬਕਾਰੀ ਨੀਤੀ ਦੇ ਵਿੱਚ ਵੀ ਪੈਸੇ ਨੇ ਜਿਹੜੇ ਉਹ ਰੈਵਨਿਊ ਕਮਾਵਾਂਗੇ, ਸਰਕਾਰ ਦੇ ਖਜ਼ਾਨੇ 'ਚ ਪਾਵਾਂਗੇ, ਮਾਈਨਿੰਗ ਦੇ ਵਿੱਚੋਂ ਵੀ ਅਸੀਂ ਪੈਸੇ ਕਮਾਵਾਂਗੇ, ਪਰ ਮਾਈਨਿੰਗ ਵਾਲੀ ਜਿਹੜੀ ਨੀਤੀ ਆ ਉਹਦੇ ਉੱਤੇ ਸਵਾਲ ਨੇ, ਮਾਮਲਾ ਕੋਰਟ ਕਚਹਿਰੀਆਂ ਤੱਕ ਪਹੁੰਚਿਆ ਹੋਇਆ। ਧੜੱਲੇਦਾਰ ਮਾਈਨਿੰਗ ਕਹਿੰਦੇ ਚੱਲਦੀ ਆ ਨਜਾਇਜ਼, ਪਰ ਉਹਦੇ ਉੱਤੇ ਕਾਰਵਾਈਆਂ ਨਹੀਂ ਹੁੰਦੀਆਂ। ਕਈ ਮੰਤਰੀ ਜਾ ਕੇ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਦੇ ਉੱਤੇ ਅਪਲੋਡ ਕਰ ਦਿੰਦੇ ਨੇ, ਤਾਂ ਉਹ ਸਵਾਲ ਉੱਥੇ ਦੇ ਉੱਥੇ ਨੇ। ਸ਼ਰਾਬ ਵਾਲੀ ਨੀਤੀ ਹੈ ਜਿਹੜੀ, ਉਹ ਵੀ ਸਵਾਲਾਂ ਦੇ ਘੇਰੇ 'ਚ ਹੈ ਦਿੱਲੀ ਵਾਲੀ, ਤੇ ਥੋੜਾ ਜਿਹਾ ਸੇਕ ਇੱਧਰ ਨੂੰ ਵੀ ਆਉਂਦਾ ਨਜ਼ਰ ਆਇਆ ਸੀਗਾ। ਤਾਂ ਹੁਣ ਲੋਕਾਂ ਦੀ ਜੇਬ ਦੇ ਉੱਤੇ ਭਾਰ ਪਾ ਕੇ ਪੈਸਾ ਇਕੱਠਾ ਕਰੇਗੀ ਪੰਜਾਬ ਸਰਕਾਰ, ਇਹ ਵਿਰੋਧੀ ਕਹਿਣ ਲੱਗ ਪਏ ਨੇ। ਤੇ ਇਹ ਜਿਹੜੀ ਮੀਟਿੰਗ ਹੋਈ ਸੀ ਚੌਦਾਂ ਅਗਸਤ ਨੂੰ, ਉਹਦੇ ਵਿੱਚ ਕਹਿੰਦੇ ਇਹ ਫੈਸਲਾ ਲਿਆ ਗਿਆ। ਉਦੋਂ ਇਹ ਫੈਸਲਾ ਖੁੱਲ੍ਹ ਕੇ ਸਾਹਮਣੇ ਨਹੀਂ ਆਇਆ ਸੀ, ਖਾਸ ਤੌਰ ਦੇ ਉੱਤੇ ਕੋਈ ਨੋਟੀਫਿਕੇਸ਼ਨ ਨਹੀਂ ਆਇਆ ਸੀ, ਪਰ ਹੁਣ ਇੱਕ ਪੱਤਰ ਚਰਚਾ ਦੇ ਵਿੱਚ ਹੈ ਜਿਹਨੂੰ ਆਪਣੀ ਸਕਰੀਨ ਦੇ ਉੱਤੇ ਤੁਸੀਂ ਦੇਖ ਸਕਦੇ ਹੋ। ਇਹਨਾਂ ਦੇ ਉੱਤੇ ਜਿਹੜਾ ਪੁਰਾਣੇ ਵਾਹਨ ਨੇ ਉਹਨਾਂ ਦੇ ਉੱਤੇ Green Tax ਲਾਉਣ ਨੂੰ ਮਨਜ਼ੂਰੀ ਦੇ ਦਿੱਤੀ ਗਈ ਹੈ। ਤੇ ਜਿਸ ਤਰ੍ਹਾਂ ਦੀ ਤੁਹਾਨੂੰ ਪੂਰੀ ਸਲੈਬ ਦੱਸੀ ਹੈ ਟੈਕਸ ਦੀ ਕਿ Green Tax ਲੱਗੇਗਾ, ਤਾਂ ਇਹ ਸਿਰਫ ਜਿਹੜੇ ਪੈਟਰੋਲ ਡੀਜ਼ਲ ਦੇ ਉੱਤੇ ਆਧਾਰਿਤ ਵਹੀਕਲ ਨੇ, ਅੱਠ ਸਾਲ ਤੋਂ ਵੱਧ ਆਪਣੀ ਉਮਰ ਹੰਢਾ ਚੁੱਕੇ ਨੇ ਜਾਂ ਫਿਰ ਪੰਦਰਾਂ ਸਾਲ ਤੋਂ ਵੱਧ ਨੇ, ਜੇਕਰ ਤੁਸੀਂ ਆਪਣੀ ਕਾਪੀ ਰੀਨਿਊ ਕਰਾਉਣੀ ਹੈ ਤਾਂ ਹਰ ਸਾਲ ਦੇ ਹਿਸਾਬ ਦੇ ਨਾਲ ਤੁਹਾਨੂੰ ਟੈਕਸ ਭਰਨਾ ਪਵੇਗਾ। ਇਕੱਠਾ ਵੀ ਭਰਨਾ ਪੈ ਸਕਦਾ ਹੈ ਕਿ ਤੁਸੀਂ ਅੱਠਾਂ ਸਾਲਾਂ ਤੋਂ ਬਾਅਦ ਨਹੀਂ ਭਰਿਆ, ਤਾਂ ਜੇ ਤੁਸੀਂ ਰੀਨਿਊ ਕਰਾਉਣ ਜਾਂਦੇ ਹੋ ਤਾਂ ਅੱਠਾਂ ਸਾਲਾਂ ਦਾ ਪਿਛਲਾ ਵੀ ਤੁਹਾਨੂੰ ਭਰਨਾ ਪੈ ਸਕਦਾ ਹੈ ਇਹ ਵਾਲਾ ਜਿਹੜਾ Green Tax ਹੈ। ਹਾਲਾਂਕਿ ਇਹਦੇ ਵਿੱਚ ਜਿਹੜੇ ਇਲੈਕਟ੍ਰਿਕ ਵਹੀਕਲ ਨੇ ਜਾਂ ਸੀ ਐਨ ਜੀ ਦੇ ਉੱਤੇ ਚੱਲਣ ਵਾਲੇ ਵਹੀਕਲ ਨੇ, ਸੋਲਰ ਪਾਵਰ ਦੇ ਨਾਲ ਚੱਲਣ ਵਾਲੇ ਵਹੀਕਲ ਨੇ, ਐਲ ਪੀ ਜੀ ਦੇ ਉੱਤੇ ਚੱਲਣ ਵਾਲੇ ਵਹੀਕਲ ਨੇ, ਉਹਨਾਂ ਨੂੰ ਇਹਦੇ ਤੋਂ ਛੋਟ ਦਿੱਤੀ ਗਈ ਹੈ। ਮਕਸਦ ਸਰਕਾਰ ਦਾ ਵਾਤਾਵਰਨ ਨੂੰ ਬਚਾਉਣਾ ਹੈ, ਕਿਉਂਕਿ ਧੜੱਲੇ ਦੇ ਨਾਲ ਲੋਕ ਗੱਡੀਆਂ ਖਰੀਦਦੇ ਨੇ। ਜਿਹੜੇ ਲੋਕ ਗੱਡੀਆਂ ਦੀ ਵਰਤੋਂ ਕਰਦੇ ਨੇ ਉਹ ਥੋੜ੍ਹੀ ਥੋੜ੍ਹੀ ਥਾਂ ਵਾਸਤੇ ਵੀ ਗੱਡੀ ਲੈ ਕੇ ਜਾਂਦੇ ਨੇ, ਚਾਹੇ ਸਿੰਗਲ ਬੰਦੇ ਨੇ ਜਾਣਾ ਹੈ, ਤਾਂ ਉਹ ਵਾਤਾਵਰਨ ਦਾ ਜਿਹੜਾ ਪ੍ਰਦੂਸ਼ਣ ਦਾ ਕਾਰਨ ਆ। ਹਾਲਾਂਕਿ ਕੰਮਕਾਜ ਸਭ ਦੇ ਜ਼ਰੂਰੀ ਹੁੰਦੇ ਨੇ, ਪਰ ਪੰਜਾਬ ਸਰਕਾਰ ਦੇ ਇਸ ਫੈਸਲੇ ਦਾ ਕੀ ਪ੍ਰਭਾਵ ਪੈਂਦਾ ਹੈ, ਵਿਰੋਧੀ ਇਹਦੇ ਉੱਤੇ ਕੀ ਟਿੱਪਣੀਆਂ ਦਿੰਦੇ ਨੇ, ਜਿਵੇਂ ਕੋਈ ਅਪਡੇਟ ਆਏਗੀ ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।